ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਹਾਂਜੀ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਨਾਕਾਬੰਦੀ ਕੀਤੀ ਗਈ ਹੈ ਨਾਕਾਬੰਦੀ ਕਰਵਾਈ ਗਈ ਹੈ ਸ਼ਹਿਰ ਬਠਿੰਡਾ ਦੇ ਅੰਦਰ ਇਸ ਦੇ ਵਿੱਚ ਤਕਰੀਬਨ 150 ਮਲਾਜ਼ਮ ਜਿਹੜਾ ਹੈਗਾ ਸਾਡਾ ਵਕ ਵਕ ਪੁਆਇੰਟਾਂ ਤੇ ਤਾਇਨਾਤ ਕੀਤਾ ਗਿਆ ਹੈ ਜਿਹੜੇ ਮੇਨ ਇੰਪੋਰਟੈਂਟ ਪੁਆਇੰਟਸ ਆ ਇਹ ਸਾਰੇ ਕਵਰ ਕੀਤੇ ਗਏ ਆ। ਹਰ ਤਕਰੀਬਨ 150 ਤੋਂ ਵੱਧ ਫੋਰਸ ਜਿਹੜੀ ਹੈਗੀ ਹੈ ਤਾਇਨਾਤ ਕੀਤੀ ਗਈ ਹੈ ਇਹਨਾਂ ਨਾਕਾਬੰਦੀਸ ਤੇ। ਜਿਵੇਂ ਤੁਸੀਂ ਜਾਣਦੇ ਹੋ ਕਿ ਕੱਲ ਵੀ ਸ਼ਾਮ ਨੂੰ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਅਗਵਾਈ ਦੇ ਵਿੱਚ ਫਲੈਗ ਬਾਰਚ ਕੱਟਿਆ ਗਿਆ ਸੀਗਾ ਤੇ ਵਕ ਵਕ ਥਾਵਾਂ ਤੇ ਨਾਕਾਬੰਦੀ ਕਰਾਈ ਗਈ ਸੀ। ਇਸੇ ਲੜੀ ਦੇ ਵਿੱਚ ਅੱਜ ਸਵੇਰ ਤੋਂ ਤਕਰੀਬਨ 7 ਵਜੇ ਤੋਂ ਸਾਡੀ ਨਾਕਾਬੰਦੀ ਜਾਰੀ ਹੈ ਜੋ ਹੁਣ ਵੀ ਕੰਟੀਨਿਊ ਚੱਲ ਰਹੀ ਹੈ। ਜਿਸ ਦੇ ਵਿੱਚ ਅਸੀਂ ਸ਼ੱਕੀ ਪੁਰਸ਼ਾਂ ਦੀ ਜਿਹੜੀ ਚੈਕਿੰਗ ਕਰ ਰਹੇ ਹਾਂ ਸ਼ੱਕੀ ਵਹੀਕਲਸ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਬੰਦੀ ਕਾਰਵਾਈ ਕੀਤੀ ਜਾ ਰਹੀ ਹੈ ਕਿੱਥੇ ਕਿੱਥੇ ਨਾਕਾਬੰਦੀ ਕੀਤੀ ਗਈ ਸਾਡੇ 5 ਥਾਣੇ ਜਿਹੜੇ ਸ਼ਹਿਰ ਦੇ ਹੈਗੇ ਪੰਜਾਂ ਦੇ ਵਿੱਚ ਜਿਹੜੇ ਇੰਪੋਰਟੈਂਟ ਲੋਕੇਸ਼ਨਸ ਹੈਗੀਆਂ ਜਿਹੜੀਆਂ ਆਊਟਰ ਦੇ ਵਿੱਚ ਆ ਇਨਰ ਦੇ ਵਿੱਚ ਉਹਨਾਂ ਥਾਵਾਂ ਤੇ ਨਾਕਾਬੰਦੀ ਕੀਤੀ ਗਈ ਬਹੁਤ ਘੜੇ ਵਹੀਕਲ ਆਗੇ ਵਿੱਚ ਗੈਰ ਕਾਨੂੰਨੀ ਚੱਲ ਰਹੇ ਹੈਗੇ ਉਹਨਾਂ ਦੇ ਕੋਟਾ ਬਿਲਕੁਲ ਜੀ ਬਿਲਕੁਲ ਮੈਂ ਪਹਿਲਾਂ ਹੀ ਜਿਵੇਂ ਦੱਸਿਆ ਤੁਹਾਨੂੰ ਕਿ ਸ਼ੱਕੀ ਪੁਰਸ਼ਾਂ ਤੇ ਤੇ ਸ਼ੱਕੀ ਜਿਹੜੇ ਵਹੀਕਲਸ ਹੈਗੇ ਜਿਹੜੇ ਵਿਦਾਊਟ ਨੰਬਰ ਪਲੇਟ ਆ ਟ੍ਰਿਪਲ ਰਾਈਡਿੰਗ ਵਾਲੇ ਹੈਗੇ ਜਿਹੜੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਚਲਾਨੀ ਵੀ ਕੀਤੀ ਜਾ ਰਹੀ ਹੈ ਤੇ ਰਾਉਂਡ ਅਪ ਵੀ ਕੀਤੇ ਜਾ ਰਹੇ ਨੇ ਜਿਹੜੇ ਜਗਾੜੂ ਰੇਡਾਂ ਬੜਾ ਕਰਦੇ ਆ ਉਹਨਾਂ ਦੇ ਕਈਆਂ ਦੇ ਕਾਗਜ਼ात ਵੀ ਨਹੀਂ ਦੇ ਸੀ ਨੰਬਰ ਵੀ ਤੋੜੀ ਦੇ ਵੀ ਸਾਨੂੰ ਸਾਨੂੰ ਸੀਨੀਅਰ ਆਫਿਸਰਸ ਵੱਲੋਂ ਇਸ ਸੰਬੰਧੀ ਹੁਕਮ ਆਉਂਦੇ ਰਹਿੰਦੇ ਜਿਦਿ ਕਿ ਜਿਹੜੀ ਪਾਲਣਾ ਕਰਾਈ ਜਾ ਰਹੀ ਹੈ ਟ੍ਰੈਫਿਕ ਇੰਚਾਰਜ ਨੂੰ ਵੀ ਇਸ ਸੰਬੰਧੀ ਜਿਹੜਾ ਹੈਗਾ ਨਿਰਦੇ ਤੇ ਨਾਕਾਬੰਦੀਆਂ ਦੌਰਾਨ ਵੀ ਚੈਕਿੰਗ ਦੌਰਾਨ ਵੀ ਇਹ ਚੀਜ਼ਾਂ ਰੱਖਿਆ ਜਾਂਦਾ ਹੈ। ਪੁਲਿਸ ਤੋਂ ਕਿਸ ਤਰ੍ਹਾਂ ਦਾ ਸਹਿਯੋਗ ਦੀ ਵੀ ਰਹਦਨੀ ਵਿੱਚ ਬਹੁਤ ਸਾਰੀ ਪਬਲਿਕ ਨੂੰ ਪਤਾ ਵੀ ਨਹੀਂ ਹੁੰਦਾ ਲੈ। ਦੇਖੋ ਇਹ ਜਿਹੜੀਆਂ ਨਾਕਾਬੰਦੀਆਂ ਆ ਇਹ ਪਬਲਿਕ ਦੇ ਵਿੱਚ ਸੈਂਸ ਆਫ ਸਿਕਿਉਰਿਟੀ ਲੈਣ ਲਈ ਹੀ ਕੀਤੀਆਂ ਗਈਆਂ ਨੇ। ਇਹਦੇ ਨਾਲ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਤੇ ਮਾੜੇ ਅੰਸਰਾਂ ਤੇ ਨੱਥ ਪਾਉਣ ਲਈ ਜਿਹੜਾ ਅਸੀਂ ਇਹ ਨਾਕਾਬੰਦੀ ਕੀਤੀ ਹੈ। ਪਬਲਿਕ ਦੀ ਸੈਂਸ ਆਫ ਸਿਕਿਉਰਿਟੀ ਜਿਹੜੀ ਹੈਗੀ ਉਹਨੂੰ ਬਹਾਲ ਰੱਖਣ ਲਈ ਉਹ ਆਪਣਾ ਵਿਸ਼ਵਾਸ ਕਾਇਮ ਕਰਨ ਲਈ ਇਹ ਜਿਹੜੀ ਕੀਤੀ ਗਈ ਹੈ। ਪਬਲਿਕ ਸਾਡੇ ਨਾਲ ਪੂਰਾ ਸਹਿਯੋਗ ਕਰ ਰਹੀ ਹੈ ਇਹ ਮਹਿੰਮ ਲਗਾਤਾਰ ਜਾਰੀ ਰਹੂਗੀ ਹਾਂ ਜੀ ਬਿਲਕੁਲ ਜੀ ਆਉਣ ਵਾਲੇ ਕੁਝ ਦਿਨਾਂ ਤੱਕ ਇਹ ਅਸੀਂ ਪੂਰਾ اسی ਤਰੀਕੇ ਨਾਲ ਜਾਰੀ ਰੱਖਾਂਗੇ ਚਲਾਨ ਕਿੰਨੇ ਕੱਟੇ ਜਾਂਦੇ ਚਲਾਨ ਦੀ ਹਲੇ ਅਸੀਂ ਫਿਗਰਸ ਲੈਣੀ ਆ ਕਿਉਂਕਿ ਸਾਡੇ ਵਕ ਵਕ ਥਾਵਾਂ ਤੇ ਜਿਹੜੀ ਹੈਗੀ ਚੱਲ ਰਹੀ ਹੈ ਹਲੇ ਵੀ ਚੱਲ ਰਿਹਾ ਹੈ ਅਸੀਂ ਜਦੋਂ ਸਾਡਾ ਨਾਕਾਬੰਦੀ ਦਾ ਟਾਈਮ ਓਵਰ ਹੋ ਜਾਂਦਾ ਫਿਰ ਅਸੀਂ ਲਵਾਂਗੇ ਜੀ ਫਿਗਰਸ